ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਵੀਰ ਸਿੰਘ ਰਾਜੂ। ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਧਮੋਟ ਕਲਾਂ, ਪੱਤੀ ਜੇਠਾ, ਨੇੜੇ ਗੁਰਦੁਆਰਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਪੰਚਾਇਤ ਘਰ ਦੇ ਬਿਲਕੁਲ ਨਾਲ ਤੁਸੀਂ ਦੇਖ ਸਕਦੇ ਹੋ ਜੀ। ਸੋ ਇੱਥੋਂ ਤੋਂ ਸਰਦਾਰ ਸੁੱਖਵਿੰਦਰ ਸਿੰਘ ਜੀ ਗਿੱਲ ਤੇ ਉਹਨਾਂ ਨੇ ਨਵਾਂ ਕੰਮ ਸ਼ੁਰੂ ਕੀਤਾ ਜੀ ਟੈਕਸੀ ਦਾ। ਤੁਸੀਂ ਕਿਰਾਏ ਭਾੜੇ ਵਾਸਤੇ ਜਾਂ ਮਾਰਕੀਟ ਨਾਲੋਂ ਬਹੁਤ ਜਾਇਜ਼ ਰੇਟ ਤੇ ਇੱਥੇ ਤੁਸੀਂ ਕਿਰਾਏ ਭਾੜੇ ਤੇ ਕੋਈ ਗੱਡੀ ਲੈ ਕੇ ਜਾਣੀ ਆ ਆਪਣਾ ਆਉਣ ਜਾਣ ਲਈ, ਤੁਸੀਂ ਲਿਜਾ ਸਕਦੇ ਹੋ। ਸੋ ਬਾਕੀ ਅੰਕਲ ਜੀ ਦਾ ਸਕਰੀਨ ਤੇ ਨੰਬਰ ਚੱਲਦਾ, ਹੋਰ ਤੁਸੀਂ ਕੋਈ ਵੀ ਜਾਣਕਾਰੀ ਲੈਣੀ ਆ ਤਾਂ ਅੰਕਲ ਜੀ ਤੋਂ ਫੋਨ ਕਰਕੇ ਤੁਸੀਂ ਲੈ ਸਕਦੇ ਹੋ। ਤੇ ਸਾਡੀ ਵੀ ਸਾਰਿਆਂ ਨੂੰ ਰਿਕੁਐਸਟ ਆ ਭਈ ਜਦੋਂ ਵੀ ਤੁਹਾਨੂੰ ਲੋੜ ਪੈਂਦੀ ਆ ਕੋਈ ਟੈਕਸੀ ਦੀ, ਕਿਤੇ ਆਉਣ ਜਾਣ ਲਈ, ਕੋਈ ਰਿਸ਼ਤੇਦਾਰੀ 'ਚ ਕੋਈ ਵਿਆਹ ਸ਼ਾਦੀ ਦਾ ਫੰਕਸ਼ਨ ਆ, ਕੋਈ ਵੀ, ਤੁਹਾਨੂੰ ਆਲ ਇੰਡੀਆ ਦੇ ਵਿੱਚ ਬਹੁਤ ਜਾਇਜ਼ ਰੇਟ ਤੇ, ਮਾਰਕੀਟ ਦੇ ਨਾਲੋਂ ਬਹੁਤ ਜਾਇਜ਼ ਰੇਟ ਤੇ ਜਿਹੜੀ ਹੈ ਤੁਹਾਨੂੰ ਗੱਡੀ ਮਿਲੂਗੀ ਕਿਰਾਏ ਤੇ। ਤੇ ਬਹੁਤ ਵਧੀਆ ਸਰਵਿਸ ਹੈ ਇਹਨਾਂ ਦੀ। 24 ਘੰਟੇ ਤੁਸੀਂ ਕਿਸੇ ਵੀ ਟਾਈਮ ਅੰਕਲ ਜੀ ਨੂੰ ਫੋਨ ਕਰਕੇ ਤੁਸੀਂ ਕਿਤੇ ਵੀ ਜਾਣਾ ਤਾਂ ਜਾ ਸਕਦੇ ਹੋ। ਪਿੰਡ ਧਮੋਟ ਕਲਾਂ, ਗੁਰਦੁਆਰਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਬਿਲਕੁਲ ਨੇੜੇ ਪੰਚਾਇਤ ਘਰ ਜੀ। ਤੁਸੀਂ ਬਾਕੀ ਅੰਕਲ ਜੀ ਨਾਲ ਸੰਪਰਕ ਕਰ ਸਕਦੇ ਹੋ, ਸਰਦਾਰ ਸੁੱਖਵਿੰਦਰ ਸਿੰਘ ਜੀ। ਸੋ ਨਵਾਂ ਉਹਨਾਂ ਨੇ ਸਰਵਿਸ ਜਿਹੜੀ ਟੈਕਸੀ ਸੇਵਾ ਸ਼ੁਰੂ ਕੀਤੀ ਆ। ਬਾਕੀ ਅੰਕਲ ਜੀ ਨੇ ਦੱਸਿਆ ਵੀ ਜੇ ਕੋਈ ਲੋੜਵੰਦ ਪਰਿਵਾਰ ਆ, ਕੋਈ ਜ਼ਰੂਰੀ ਐਮਰਜੈਂਸੀ ਜਾਣਾ ਪੈਂਦਾ ਕਿਤੇ, ਤਾਂ ਉਹਦੇ ਤੋਂ ਹੋਰ ਵੀ ਜਾਇਜ਼ ਰੇਟ ਤੇ ਤੁਹਾਨੂੰ ਇੱਥੇ ਟੈਕਸੀ ਮਿਲੂਗੀ ਗੱਡੀ। ਬਹੁਤ ਚੰਗੀ ਸੋਚ ਆ। ਜੇ ਕੋਈ ਲੋੜਵੰਦ ਪਰਿਵਾਰ ਆ, ਕੋਈ ਐਮਰਜੈਂਸੀ ਕਿਤੇ ਜਾਣਾ ਆਉਣਾ ਪੈਂਦਾ ਵਾ, ਤਾਂ ਅੰਕਲ ਜੀ ਕਹਿੰਦੇ ਫੇਰ ਵੀ ਤੁਹਾਨੂੰ ਬਹੁਤ ਜਾਇਜ਼ ਰੇਟ ਲਵਾਂਗੇ ਕੋਈ ਲੋੜਵੰਦ ਪਰਿਵਾਰ ਵਾਸਤੇ। ਬਾਕੀ ਮਾਰਕੀਟ ਦੇ ਨਾਲੋਂ ਆਮ ਰੇਟ ਜਿਹੜਾ ਹੋਊਗਾ ਉਹ ਹੋਊਗਾ ਹੀ ਜੀ। ਤੇ ਬਾਕੀ ਅੰਕਲ ਜੀ ਨਾਲ ਜ਼ਰੂਰ ਸੰਪਰਕ ਕਰੋ ਤੇ ਅੰਕਲ ਜੀ ਦਾ ਆਪਾਂ ਸਾਰਿਆਂ ਨੇ ਸਾਥ ਦੇਣਾ। ਤੇ ਨਵੀਂ ਟੈਕਸੀ ਸਰਵਿਸ ਸ਼ੁਰੂ ਕੀਤੀ, ਤੁਸੀਂ ਦੇਖ ਸਕਦੇ ਹੋ। ਸੋ ਤੁਸੀਂ ਦੇਖ ਸਕਦੇ ਹੋ ਟੋਇਟਾ ਦੀ ਗੱਡੀ ਹੈ ਜੀ, ਇਟੀਓਸ 5 ਸੀਟਰ, ਬਿਲਕੁਲ ਨਵੀਂ ਗੱਡੀ ਆ, ਵੱਡੀ ਡਿੱਗੀ ਆ। ਤੁਸੀਂ ਕੋਈ ਵੱਡਾ ਕੋਈ ਜ਼ਿਆਦਾ ਸਮਾਨ ਲੈ ਕੇ ਜਾਣਾ ਆਉਣ ਜਾਣ ਵਾਸਤੇ, ਤੁਹਾਨੂੰ ਉਹਦੇ ਵਿੱਚ ਬਹੁਤ ਵਧੀਆ ਰਹੂਗੀ। ਕੱਲ੍ਹ ਨੂੰ ਤੁਸੀਂ ਟੂਰ ਵਗੈਰਾ ਤੇ ਵੀ ਜਾਣਾ ਤਾਂ ਉਹਦੇ ਲਈ ਵੀ ਤੁਸੀਂ ਸੰਪਰਕ ਕਰ ਸਕਦੇ ਹੋ। 5 ਸੀਟਰ ਗੱਡੀ ਆ, ਬਿਲਕੁਲ ਨਵੀਂ, ਬਹੁਤ ਵਧੀਆ ਸਰਵਿਸ ਆ।